ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਅਮਰ ਸਰ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਜੀ ਅੱਜ ਅਸੀਂ ਸਪੈਸ਼ਲ ਜਿਹੜੀ ਇੱਕ ਮੁਹਿੰਮ ਚੜੀਆ ਮਾਨਯੋਗ ਕਮਿਸ਼ਨ ਸਾਹਿਬ ਦੇ ਹੁਕਮ ਅਨੁਸਾਰ ਅੱਜ ਜਿਹੜਾ ਐਲੀਵੇਟਡ ਰੋਡ ਤੇ ਅਸੀਂ ਜਿਹੜੀ ਟੂ ਵੀਲਰ ਦੀ ਐਂਟਰੀ ਉਹ ਬੰਦ ਕੀਤੀ ਅੱਜ ਕਾਰਨ ਸਾਰੇ ਆ ਕਿ ਅੱਜ ਲੋਹੜੀ ਦਾ ਤਿਹਾਰ ਆ ਤੇ ਵੈਸੇ ਤੇ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਦਿਨਾਂ ਤੋਂ ਹੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਸੋਸ਼ਲ ਮੀਡੀਆ ਰਾਹੀਂ ਅਖਬਾਰਾਂ ਰਾਹੀਂ ਪਲੱਸ ਸਾਡੀ ਐਜੂਕੇਸ਼ਨ ਟੀਮ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਚੈਨਾ ਦੌਰ ਦੀ ਬਤੋ ਜਿਹੜੀ ਆ ਉਹ ਕਾਨੂੰਨ ਦੇ ਖਿਲਾਫ ਆ ਨਹੀਂ ਕਰਨੀ ਇਹਦੇ ਨਾਲ ਲੋਕਾਂ ਦੀ ਕਾਫੀ ਜਾਨਾਂ ਜੜੀਆਂ ਵਾਂ ਉਹ ਜਾ ਚੁੱਕੀਆਂ ਕਾਫੀ ਇੰਜਰੀਜ਼ ਹੋ ਚੁੱਕੀਆਂ ਨੇ ਪਰ ਕਸ਼ਲੋਕ ਨੇ ਅਜੇ ਵੀ ਜਿਹੜੇ ਆ ਉਹ ਇਦੀ ਬਤੋ ਕਰਦੇ ਆ ਸੋ ਅਸੀਂ ਅੱਜ ਇਹ ਪ੍ਰਾਰਲਾ ਕੀਤਾ ਕਿ ਅਸੀਂ ਟੂ ਵੀਲਰ ਦੀ ਐਂਟਰੀ ਜਿਹੜੀ ਆ ਜੀ ਭੰਡਾਰੀ ਪੁਲ ਤੋਂ ਲੈ ਕੇ ਅਲਫਾ ਮੌਲ ਤੱਕ ਆਉਣ ਜਾਣ ਦੀ ਦੋਨੋਂ ਸਾਈਡਾਂ ਜਿਹੜੀ ਉਹ ਬੰਦ ਕਰਤੀ ਆ ਟੂ-ਵੀਲਰ ਸਾਰਾ ਜਿਹੜਾ ਵਾ ਪੁਲ ਦੇ ਥੱਲੇ ਥੱਲੇ ਹੋਏਗਾ ਕਰਨੇ ਆ ਕਿ ਕਿਤੇ ਕੋਈ ਕਿਸੇ ਦੇ ਗਲੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਚਾਈਨਾ ਡੋਰ ਦੇ ਫਸਣ ਕਾਰਨ ਉਹਦਾ ਕੋਈ ਨੁਕਸਾਨ ਨਾ ਹੋ ਜੇ ਕੋਈ ਇੰਜਰੀ ਨਾ ਹੋ ਜੇ ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਰ ਰੋਡ ਨੇ ਸਾਰੇ ਤੇ ਅਸੀਂ ਕਰਤਾ ਜੀ ਜਿਹੜਾ ਬਟਾਲਾ ਰੋਡ ਵਾਲਾ ਵਾ ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਟਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ ਕਈ ਲੋਕ ਤੈਸ ਤੇ ਨਜ਼ਰ ਆ ਰਹੇ ਕਾਫੀ ਜਿਹੜੇ ਆ ਉਹ ਵੈਸਬਾਜੀ ਕਰ ਰਹੇ ਨੇ ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰੋਂ ਜਾਣਾ ਸਾਨੂੰ ਰਾਹ ਦਾ ਨਹੀਂ ਪਤਾ ਜੀ ਸਾਨੂੰ ਦੇਰੀ ਹੋ ਜਾਊਗੀ ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਣ ਨਾਲੋਂ ਕੁਝ ਕੀਮਤੀ ਨਹੀਂ ਆ 2-4 ਮਿੰਟ ਦੀ ਦੇਰੀ ਜਿਹੜੀ ਆ ਕੋਈ ਜਾਣ ਨਾਲੋਂ ਕੀਮਤੀ ਨਹੀਂ ਆ ਡਰੋਨ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਡੋਰਾਂ ਵਾਲੇ ਦੀ ਬਿਲਕੁਲ ਜੀ ਸਾਡੀਆਂ ਸਪੈਸ਼ਲ ਟੀਮਾਂ ਜਿਹੜੀਆਂ ਆ ਉਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਡਰੋਨਾਂ ਰਾਹੀਂ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ ਔਰ ਕੀ ਪੀਲ ਕਰਨਾ ਚਾਹੋਗੇ ਲੋਕਾਂ ਨੂੰ ਮੇਰੀ ਅਪੀਲ ਇਹੋ ਆ ਕਿ ਆਪਣੀ ਜਾਨ ਨਾਲੋਂ ਕੀਮਤੀ ਕੁਝ ਨਹੀਂ ਆ ਕਾਨੂੰਨ ਦੀ ਪਾਲਣਾ ਕਰੋ ਔਰ ਚਾਈਨਾ ਡੋਰ ਦੀ ਵਕਤੋਂ ਪ੍ਰੋਪਰ ਬੰਦ ਕਰ ਦਿਓ ਤੇ ਟੂ ਵਹੀਲਰਸ ਨੂੰ ਮੇਰੀ ਬੇਨਤੀ ਆ ਕਿ ਉਹ ਹੈਲਮਟ ਪਹਿਨਣ ਹੈਲਮਟ ਪਹਿਨਣ ਨਾਲ ਵੀ ਆਪਣੀ ਕਾਫੀ ਜੜੀ ਆ ਉਹ ਸਾਡੀ ਸੇਫਟੀ ਹੁੰਦੀ ਆ